ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel Knit with Veerpal Sandhu. ਹਾਜ਼ਰ ਹਾਂ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ। ਬਹੁਤ ਭੈਣਾਂ ਦੇ ਕਮੈਂਟ ਆ ਰਹੇ ਸੀ ਕਿ ਭੈਣੇ ਅਸੀਂ Kniting ਸਿੱਖਣੀ ਆ, ਬੁਣਾਈ ਕਰਨਾ ਸਿੱਖਣਾ ਹੈ, ਵੀ ਕੋਟੀਆਂ ਸਵੈਟਰ ਕਿੱਦਾਂ ਬੁਣੀਆਂ ਜਾਂਦੀਆਂ, ਤਾਂ ਸਾਨੂੰ ਬਿਲਕੁਲ ਸਟਾਰਟਿੰਗ ਤੋਂ ਦੱਸੋ ਵੀ ਆਪਾਂ Kniting ਕਿੱਦਾਂ ਸਟਾਰਟ ਕਰਨੀ ਆ, ਠੀਕ ਹੈ। ਤਾਂ ਪਹਿਲਾਂ ਜਦੋਂ ਵੀ ਆਪਾਂ Kniting ਸਿੱਖਣੀ ਹੈ ਤਾਂ ਪਹਿਲਾਂ ਆਪਾਂ ਨੂੰ ਕੁੰਡੇ ਬਣਾਉਣਾ ਹੀ ਆਉਣਾ ਚਾਹੀਦਾ ਵੀ ਫੰਦੇ ਜਿਹੜੇ ਆਪਾਂ ਬਣਾਉਣੇ ਆ ਉਹ ਕਿਸ ਤਰੀਕੇ ਨਾਲ ਬਣਾਉਣੇ ਆ। ਪਹਿਲਾਂ ਤੁਹਾਨੂੰ ਉਹ ਦੱਸਦੀ ਹਾਂ ਵੀ ਫੰਦੇ ਜਿਹੜੇ ਬਣਾਉਣੇ ਆ ਉਹ ਕਿਸ ਤਰੀਕੇ ਨਾਲ ਬਣਾਉਣੇ। ਉੱਨ ਲੈਣੀ ਆ, ਠੀਕ ਹੈ, ਉਹਨੂੰ ਨਾ ਮਤਲਬ ਦੋ ਦੂਰੀ ਕਰ ਲੈਣਾ ਇਸ ਤਰੀਕੇ ਨਾਲ, ਇਸ ਤਰੀਕੇ ਨਾਲ ਦੂਰੀ ਕਰਕੇ ਤੇ ਇੱਕ ਗੰਢ ਦੇ ਲੈਣੀ ਆਪਾਂ ਇਸ ਤਰੀਕੇ ਨਾਲ, ਠੀਕ ਹੈ। ਇਹ ਦੂਰਾ ਕੀਤਾ ਹੋਇਆ ਗਾ, ਠੀਕ ਹੈ। ਤਾਂ ਜਿੱਥੇ ਆਪਾਂ ਗੰਢ ਦਿੱਤੀ ਹੋਈ ਆ ਹਨਾ, ਉਸ ਨੂੰ ਇੱਥੇ ਰੱਖਾਂਗੇ, ਇਸੇ ਤਰੀਕੇ ਨਾਲ ਇੱਥੇ ਰੱਖਾਂਗੇ, ਠੀਕ ਹੈ। ਇਸ ਤਰੀਕੇ ਨਾਲ ਮਤਲਬ 2 ਮਿੰਟ ਇਸ ਤਰੀਕੇ ਨਾਲ ਜਿਹੜਾ ਧਾਗਾ ਉਹ ਨੀਚੇ ਰੱਖਣਾ, ਸਿਲਾਈ ਨੂੰ ਇੱਥੇ ਰੱਖਣਾ, ਠੀਕ ਹੈ। ਦੂਸਰੀ ਸਾਈਡ ਆਪਾਂ ਵੈਸੇ ਤਾਂ ਆਪਾਂ ਨੂੰ ਕਿਸੇ ਨੂੰ ਮਤਲਬ ਗੂਠੇ ਨਾਲ ਆਪਾਂ ਲਪੇਟ ਲੈਣਾ ਧਾਗੇ ਨੂੰ, ਠੀਕ ਹੈ। ਮੈਂ ਗੂਠੇ ਨਾਲ ਧਾਗੇ ਨੂੰ ਲਪੇਟ ਲਿਆ, ਠੀਕ ਹੈ, ਜਿਹਦੇ ਨਾਲ ਧਾਗੇ 'ਚ ਕੱਸ ਪੈਂਦੀ ਰਹੇ। ਜਿਹੜੇ ਆਪਾਂ ਦੋ ਧਾਗੇ ਜੋੜੇ ਸੀ ਇਹ ਉੱਪਰ ਰੱਖਣੇ ਇਸ ਤਰੀਕੇ ਨਾਲ, ਠੀਕ ਹੈ। ਫਿਰ ਇਸ ਤਰੀਕੇ ਨਾਲ ਫਿੰਗਰਸ ਨੂੰ ਐਂ ਕਰਨਾ, ਠੀਕ ਹੈ। ਆਹ ਨੀਚੇ ਰੱਖ ਕੇ ਇਹਦੇ ਵਿੱਚ ਦੀ ਜਿਹੜਾ ਹੈਗਾ ਫੰਦਾ ਇਸ ਤਰੀਕੇ ਨਾਲ ਇਹਦਾ ਇੱਕ ਫੰਦਾ ਬਣ ਜਾਊ, ਠੀਕ ਹੈ, ਇਸ ਤਰੀਕੇ ਨਾਲ, ਠੀਕ ਹੈ। ਫਿਰ ਆਪਾਂ ਇਹਨੂੰ ਖਿੱਚ ਲੈਣਾ, ਠੀਕ ਹੈ। ਇਸ ਤਰੀਕੇ ਨਾਲ ਆਪਣੇ ਇੱਕ ਪਹਿਲਾਂ ਬਣ ਗਿਆ ਸੀ, ਇੱਕ ਹੁਣ ਦੋ ਫੰਦੇ ਬਣ ਗਏ, ਠੀਕ ਹੈ। ਫਿਰ ਸੇਮ ਪੈਟਰਨ ਫੋਲੋ ਕਰਨਾ ਇਸ ਤਰੀਕੇ ਨਾਲ, ਇਹਦੇ ਵਿੱਚ ਦੀ ਜਿਹੜਾ ਹੈਗਾ ਇਸ ਤਰੀਕੇ ਨਾਲ ਲਪੇਟ ਕੇ ਆਹ ਧਾਗਾ ਇਹਦੇ ਸਿਲਾਈ 'ਤੇ ਬਣਾ ਲੈਣਾ, ਠੀਕ ਹੈ। ਫਿਰ ਇਸ ਤਰੀਕੇ ਨਾਲ ਖਿੱਚੀ ਜਾਣਾ, ਠੀਕ ਹੈ। ਫੰਦਾ ਬਣ ਗਿਆ, ਇੱਕ ਫੰਦਾ ਬਣ ਗਿਆ। ਫਿਰ ਸੇਮ ਇਸ ਤਰੀਕੇ ਨਾਲ ਕਰਨਾ ਹੈ, ਇੱਥੋਂ ਇੱਕ ਫੰਦਾ ਇਸ ਤਰੀਕੇ ਨਾਲ ਬਣਾਉਂਦੇ ਜਾਣਾ, ਇਸ ਤਰੀਕੇ ਨਾਲ, ਠੀਕ ਹੈ। ਇਸ ਤਰੀਕੇ ਨਾਲ ਫੰਦੇ ਜਿਹੜੇ ਆਪਣੇ ਬਣਨੇ ਸਟਾਰਟ ਹੋ ਜਾਣਗੇ। ਤੁਸੀਂ ਵੀਡੀਓ ਵਾਰ-ਵਾਰ ਦੇਖਣਾ, ਫਿਰ ਆਪਾਂ ਆਸਾਨੀ ਨਾਲ ਸਿੱਖ ਜਾਵਾਂਗੇ, ਠੀਕ ਹੈ। ਇਸ ਤਰੀਕੇ ਨਾਲ ਇਹਦੇ ਵਿੱਚ ਦੀ ਸਿਲਾਈ ਪਾ ਕੇ, ਠੀਕ ਹੈ, ਇਸ ਤਰੀਕੇ ਨਾਲ ਆ ਜਿਹੜਾ ਆਪਣੀ ਸੈਕਿੰਡ ਫਿੰਗਰ ਹੁੰਦੀ ਹੈ ਉਹ ਨੀਚੇ ਰੱਖਣੀ ਹੈ। ਇਸ ਤਰੀਕੇ ਨਾਲ ਧਾਗਾ ਜਿਹੜਾ ਹੈਗਾ ਉਹੀ ਦੂਰਾ ਕਰਕੇ ਵਿੱਚ ਦੀ ਆਪਾਂ ਜਿਹੜਾ ਵਾਲਾ ਧਾਗਾ ਹੈ ਉਹ ਕੱਢਣਾ, ਠੀਕ ਹੈ। ਆਹ ਗੋਲੇ ਵਾਲੀ, ਆਹ ਜਿਹੜੀ ਸਾਈਡ ਆ ਗੋਲੇ ਵਾਲੀ ਸਾਈਡ ਹੈ, ਠੀਕ ਹੈ। ਇਸ ਤਰੀਕੇ ਨਾਲ ਇੱਦਾਂ ਇਸ ਤਰੀਕੇ ਨਾਲ ਆਪਣੇ ਜਿਹੜੇ ਹੈਗੇ ਆ ਧਾਗੇ ਬੰਨੇ, ਫੰਦੇ ਬੰਨੇ ਸਟਾਰਟ ਹੋ ਗਏ, ਠੀਕ ਹੈ। ਇਸ ਤਰੀਕੇ ਨਾਲ ਇੱਦਾਂ, ਠੀਕ ਹੈ, ਇੱਦਾਂ ਆਪਣੇ ਫੰਦੇ ਜਿਹੜੇ ਬਣ ਜਾਣਗੇ। ਠੀਕ ਹੈ, ਹੁਣ ਤੁਹਾਨੂੰ ਦੱਸਦੇ ਹਾਂ ਇਹ ਤੋਂ ਬਾਅਦ ਕਿਵੇਂ ਕਰਨਾ। ਠੀਕ ਹੈ, ਇਹ ਸਟਾਰਟਿੰਗ ਹੈ ਇਹਦੀ ਬਿਲਕੁਲ। ਠੀਕ ਹੈ, ਆਹ ਤਾਂ ਥਰੈਡ ਵੈਸੇ ਵਿਚਾਲੇ ਆਪਾਂ ਇੰਨੇ ਕੁ ਕੁੰਡੇ ਬਣਾਏ ਆ ਸਿਰਫ ਸਿਖਾਉਣ ਵਾਸਤੇ। ਠੀਕ ਹੈ, ਇਸ ਤੋਂ ਬਾਅਦ ਆਪਾਂ ਜਿਹੜੀ ਸਿਲਾਈ ਹੈ ਉਹ ਸਿੱਧੀ ਬੁਣਨੀ ਹੈ। ਸਿੱਧਾ ਬੁਣਨਾ ਕਿਹਨੂੰ ਕਹਿੰਦੇ ਆ? ਇਸ ਤਰੀਕੇ ਨਾਲ ਆਪਾਂ ਸਿਲਾਈ ਪਾਉਣੀ ਹੈ। ਜਦੋਂ ਸਿਲਾਈ ਜਿਹੜੀ ਆਪਾਂ ਸਿਲਾਈ 'ਤੇ ਫੰਦੇ ਆ ਨਾ, ਜਿਹੜੀ ਆਪਾਂ ਸਿਲਾਈ ਨਾਲ ਬੁਣਾਂਗੇ ਉਹ ਸਿਲਾਈ ਨੀਚੇ ਜਾਊਗੀ। ਠੀਕ ਹੈ, ਉਹਨੂੰ ਸਿੱਧਾ ਬੁਣਨਾ ਕਹਿੰਦੇ ਆ। ਠੀਕ ਹੈ, ਇਸ ਤਰੀਕੇ ਨਾਲ। ਠੀਕ ਹੈ, ਫੇਰ ਸਿਲਾਈ ਉੱਦਾਂ ਹੀ ਪਾਉਣੀ ਹੈ, ਧਾਗਾ ਲਪੇਟਣਾ। ਇਹ ਸਿੱਧਾ ਸਿੱਧਾ ਬੁਣਨਾ ਕਹਿੰਦੇ ਆ ਇਹਨੂੰ। ਜਦੋਂ ਸਿਲਾਈ ਆਪਣੀ ਨੀਚੇ ਜਾਂਦੀ ਹੈ ਉਹਨੂੰ ਸਿੱਧਾ ਬੁਣਨਾ ਕਹਿੰਦੇ ਆ। ਠੀਕ ਹੈ, ਇਸ ਤਰੀਕੇ ਨਾਲ ਜਿੰਨੇ ਵੀ ਆਪਾਂ ਫੰਦੇ ਬਣਾਏ ਇਹਨੂੰ ਇਸ ਤਰੀਕੇ ਨਾਲ ਬੁਣ ਲੈਣਾ। ਜਿੰਨੇ ਵੀ ਆਪਾਂ ਫੰਦੇ ਬਣਾਏ ਹੈ, ਠੀਕ ਹੈ, ਉਹਨੂੰ ਆਪਾਂ ਇਸ ਤਰੀਕੇ ਨਾਲ ਸਿਲਾਈ ਥੱਲੇ ਦੀ ਕਰਕੇ ਸਿੱਧਾ ਸਿੱਧਾ ਬੁਣਨਾ। ਇਹ ਸੀ ਆਪਣੀ ਸਿੱਧੀ ਸਾਈਡ, ਇਹਨੂੰ ਸਿੱਧਾ ਬੁਣਨਾ ਕਹਿੰਦੇ ਆ। ਠੀਕ ਹੈ, ਹੁਣ ਰੋਂਗ ਸਾਈਡ, ਉਲਟੀ ਸਾਈਡ। ਠੀਕ ਹੈ, ਜਦੋਂ ਆਪਾਂ ਸਿਲਾਈ ਨੂੰ ਆਪਦੇ ਵੱਲ ਕਰਕੇ ਪਾਉਣਾ, ਠੀਕ ਹੈ, ਰੋਂਗ ਸਾਈਡ 'ਤੇ ਆਪਾਂ ਸਿਲਾਈ ਆਪਦੇ ਵੱਲ ਕਰਾਂਗੇ। ਠੀਕ ਹੈ, ਰਾਈਟ ਸਾਈਡ 'ਤੇ ਆਪਾਂ ਸਿਲਾਈ ਇੱਦਾਂ ਪਾਈ ਸੀ ਨੀਚੇ ਵੱਲ ਦੀ, ਉਹਨੂੰ ਸਿੱਧਾ ਕਹਿੰਦੇ ਆ। ਰੋਂਗ ਸਾਈਡ, ਉਲਟੀ ਸਾਈਡ ਤੋਂ ਆਪਾਂ ਜਿਹੜੀ ਸਿਲਾਈ ਉਹ ਆਪਦੇ ਵੱਲ ਕਰਕੇ ਪਾਵਾਂਗੇ, ਇਹਨੂੰ ਰੋਂਗ ਸਾਈਡ ਕਹਿੰਦੇ ਆ, ਉਲਟਾ ਬੁਣਨਾ ਕਹਿੰਦੇ ਆ। ਠੀਕ ਹੈ, ਇਸ ਤਰੀਕੇ ਨਾਲ ਸਾਰੀ ਸਿਲਾਈ ਹੀ ਇੱਦਾਂ ਹੀ ਬਣੂਗੀ ਆਪਦੇ ਵੱਲ ਕਰਕੇ, ਇਹਨੂੰ ਉਲਟਾ ਉਲਟਾ ਬੁਣਨਾ ਕਹਿੰਦੇ ਆ। ਇਸੇ ਤਰੀਕੇ ਨਾਲ ਸਾਰੀ ਸਿਲਾਈ ਬੁਣਨੀ ਹੈ, ਇਹਨੂੰ ਉਲਟਾ ਉਲਟਾ ਬੁਣਨਾ ਕਹਿੰਦੇ ਆ। ਠੀਕ ਹੈ, ਆਪਣੇ ਵੱਲ ਕਰ ਕਰਕੇ। ਠੀਕ ਹੈ, ਇਹਨਾਂ ਨੂੰ ਉਲਟਾ ਬੁਣਨਾ ਕਹਿੰਦੇ ਆ। ਇਹਨਾਂ ਨੂੰ, ਇਹ ਸਿਲਾਈ ਨੂੰ ਉਲਟਾ ਉਲਟਾ ਬੁਣਨਾ ਕਹਿੰਦੇ। ਜਦੋਂ ਆਪਣੇ ਵੱਲ ਸਿਲਾਈ ਆਵੇ ਉਹਨੂੰ ਉਲਟਾ ਉਲਟਾ ਬੁਣਨਾ ਕਹਿੰਦੇ ਆ। ਠੀਕ ਹੈ, ਇਸ ਤਰੀਕੇ ਨਾਲ। ਠੀਕ ਹੈ, ਫੇਰ ਆਪਾਂ ਸਿੱਧੀ ਸਾਈਡ ਤੋਂ ਸਿੱਧਾ ਸਿੱਧਾ ਹੀ ਬੁਣਨਾ ਥੱਲੇ ਨੂੰ ਸਿਲਾਈ ਕਰਕੇ। ਇਹਨੂੰ ਸਿੱਧਾ ਬੁਣਨਾ ਕਹਿੰਦਾ, ਸਿੱਧੀ ਸਾਈਡ ਤੋਂ ਥੱਲੇ ਨੂੰ ਸਿਲਾਈ ਕਰਕੇ ਬੁਣਨਾ, ਇਹਨਾਂ ਨੂੰ ਸਿੱਧਾ ਸਿੱਧਾ ਕਹਿੰਦੇ ਆ। ਠੀਕ ਹੈ, ਹੁਣ ਇਹ ਰਾਈਟ ਸਾਈਡ ਸੀ ਨਾ, ਹੁਣ ਰੋਂਗ ਸਾਈਡ ਹੋ ਗਈ। ਸੇਮ ਆਪਾਂ ਸਿਲਾਈ ਆਪਦੇ ਵੱਲ ਕਰਕੇ ਬੁਣਨਾ ਹੀ ਹੈ ਸਾਰੀ ਸਿਲਾਈ। ਠੀਕ ਹੈ, ਇਹਨੂੰ ਰੋਂਗ ਬੁਣਨਾ ਕਹਿੰਦੇ ਆ, ਉਲਟੀ ਸਾਈਡ ਉਲਟਾ ਉਲਟਾ ਬੁਣਨਾ ਕਹਿੰਦੇ ਆ, ਜਦੋਂ ਸਿਲਾਈ ਆਪਦੇ ਵੱਲ ਆਊਗੀ।
ਆਪਦੇ ਵੱਲ ਕਰਕੇ ਬੁਣਨਾ, ਠੀਕ ਹੈ। ਚੈੱਕ ਕਰ ਸਕਦੇ ਹੋ, ਰਾਈਟ ਸਾਈਡ ਇਸ ਤਰੀਕੇ ਨਾਲ ਬਣੂਗੀ, ਠੀਕ ਹੈ। ਇਹਨੂੰ ਸਿੱਧਾ ਸਿੱਧਾ ਕਹਿੰਦੇ ਆ ਬੁਣਨਾ, ਠੀਕ ਹੈ। ਜਦੋਂ ਵੀ ਜਿੱਥੇ ਵੀ ਆਏਂ ਬੁਣਿਆ ਹੋਵੇ, ਉੱਥੇ ਸਿੱਧਾ ਸਿੱਧਾ ਬੁਣਿਆ ਹੁੰਦਾ ਗਾ, ਠੀਕ ਹੈ। ਤੇ ਉਲਟੀ ਸਾਈਡ ਤੋਂ ਇਸ ਤਰੀਕੇ ਨਾਲ ਹੋ ਗਿਆ, ਇਹਨੂੰ ਉਲਟਾ ਉਲਟਾ ਬੁਣਨਾ ਕਹਿੰਦੇ ਆ, ਇਹਨੂੰ ਉਲਟਾ ਉਲਟਾ ਬੁਣਨਾ ਕਹਿੰਦੇ ਆ, ਇਹਨੂੰ ਸਿੱਧਾ ਬੁਣਨਾ ਕਹਿੰਦੇ ਆ, ਠੀਕ ਹੈ। ਇਸੇ ਤਰੀਕੇ ਨਾਲ ਆਪਾਂ ਪ੍ਰੈਕਟਿਸ ਕਰਨੀ ਹੈ। ਇੰਨਾ ਪਹਿਲਾਂ ਸਿੱਧਾ ਉਲਟਾ ਬੁਣਨਾ ਸਿੱਖ ਲਈਏ, ਫਿਰ ਆਪਾਂ ਡਿਜ਼ਾਈਨ ਸਿੱਖ ਲਾਂਗੇ। ਅਗਰ ਤੁਹਾਨੂੰ ਆਪਣੀ Kniting Pattren ਦੀ class -1 ਪਸੰਦ ਆਈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਫਿਰ ਆਪਾਂ ਸੈਕਿੰਡ ਕਲਾਸ ਲੈ ਕੇ ਆਵਾਂਗੇ। ਜੇ ਫਰਸਟ ਕਲਾਸ ਤੁਹਾਨੂੰ ਪਸੰਦ ਆਈ Kniting Pattren ਦੀ ਤਾਂ ਲਾਈਕ, ਕਮੈਂਟ, ਸ਼ੇਅਰ ਬਹੁਤ ਜ਼ਿਆਦਾ ਕਰਨਾ, ਫਿਰ ਆਪਾਂ ਇਹਦੀ ਨੈਕਸਟ ਕਲਾਸ ਲੈ ਕੇ ਆਵਾਂਗੇ। ਧੰਨਵਾਦ ਜੀ।